ਜੋ ਨੈਕਸ ਵੇਰਾ ਦੇਖ ਰਹੇ ਹੋ ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਪਰਦਵਾ ਤੁਹਾਨੂੰ ਦੱਸਤੀਏ ਕਿ 2024 ਦੀਆਂ ਚੋਣਾਂ ਦਾ ਜਿਹੜਾ ਮਾਹੌਲ ਹੈ ਲਗਾਤਾਰ ਪਕਦਾ ਹੀ ਜਾ ਰਿਹਾ ਤੇ ਕੁਝ ਹੀ ਦਿਨ ਰਹਿ ਗਏ ਨੇ ਚੋਣਾਂ ਨੂੰ ਅੱਜ ਪਠਾਨਕੋਟ ਦੇ ਵਿੱਚ ਪੰਜਾਬ ਕੈਂਪੇਨ ਕਮੇਟੀ ਦੇ ਕਾਂਗਰਸ ਕਾਂਗਰਸ ਪ੍ਰਦੇਸ਼ ਕਮੇਟੀ ਦੇ ਜਿਹੜੇ ਇੰਚਾਰਜ ਨੇ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਕਿਵੇਂ ਦੀ ਕੈਂਪੇਨਿੰਗ ਜਿਹੜੀ ਹੈ ਪੰਜਾਬ ਦੇ ਵਿੱਚ ਚੱਲ ਰਹੀ ਹੈ ਕਿਉਂਕਿ ਇੱਕ ਪਾਸੇ ਜਿੱਥੇ ਭਾਜਪਾ 400 ਪਾਰ ਦਾ ਨਾਰਾ ਦੇ ਰਹੀ ਹੈ ਦੂਸਰੇ ਪਾਸੇ ਪੰਜਾਬ ਦੀ ਸੱਤਾਧਾਰੀ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ 13 ਕੈਂਪੇਨ ਕਮੇਟੀ ਦੇ ਤੁਸੀਂ ਚੇਅਰਮੈਨ ਹੋ ਪੰਜਾਬ ਦੇ ਵਿੱਚ ਤੇ ਕਿਵੇਂ ਦੀ ਜਿਹੜੀ ਕੈਂਪੇਨਿੰਗ ਹੈ ਪੰਜਾਬ ਦੇ ਵਿੱਚ ਚੱਲ ਰਹੀ ਹੈ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਵੇਲੇ ਜਿਹੜੀ ਕੈਂਪੇਨਿੰਗ ਹੈ ਉਹ ਸਿਖਰਾਂ ਤੇ ਹੈ 13 ਦੇ 13 ਜਿਹੜੇ ਹਲਕੇ ਹੈ ਉਹਨਾਂ 'ਚ ਸਾਡੇ ਪ੍ਰਦੇਸ਼ ਦੀ ਤਮਾਮ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੇ ਅਸੀਂ ਡਿਊਟੀਆਂ ਲਾਈਆਂ ਉਹ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਜਿਵੇਂ ਜਿਵੇਂ ਅਸੀਂ ਉਹਨਾਂ ਨੂੰ ਹਲਕਾ ਦਿੱਤਾ ਉੱਥੇ-ਉੱਥੇ ਸਾਰੇ ਲੱਗੇ ਹੋਏ ਹੈ ਔਰ ਬਹੁਤ ਅੱਛਾ ਕੰਮ ਕਾਂਗਰਸ ਪਾਰਟੀ ਦੇ ਲੀਡਰ ਤੇ ਵਰਕਰ ਕਰ ਰਹੇ ਹੈ ਔਰ ਜਿਹੜੇ ਦਿਨ 6-7 ਸਾਡੇ ਕੋਲ ਰਹਿ ਗਏ ਇਹਦੇ ਅੰਦਰ ਅਸੀਂ तमाम ਲੀਡਰ ਵਰਕਰ ਸਟੇਟ ਲੈਵਲ ਤੋਂ ਲੈ ਕੇ ਹਰ ਪਿੰਡ ਹਰ ਗਲੀ ਦੇ ਵਿੱਚ ਜਿਹੜਾ ਆਖਰੀ ਆਦਮੀ ਬੈਠਾ ਹੈ ਉਹਨ ਇਸ ਜੰਗ ਚ ਸ਼ਾਮਲ ਕਰਕੇ ਇਹ ਜੰਗ ਜਿੱਤਣ ਦਾ ਪੂਰਾ ਯਤਨ ਕਰਾਗੇ ਜੰਗ ਬੜੀ ਵੱਡੀ ਹੈ 400 ਪਾਰ ਦਾ ਨਾਰਾ ਭਾਜਪੀ ਦੇ ਰਹੀ ਹੈ 13 0 ਦਾ ਜਿਹੜਾ ਨਾਰਾ ਹੈ ਉਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੇ ਰਹੀ ਹੈ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਦੇਖੋ ਜੇ ਕੋਈ 400 ਦੀ ਗੱਲ ਕਰਕੇ ਜਾਂ 13 ਦੀ ਗੱਲ ਕਰਕੇ ਆਪਣਾ ਮਨ ਖੁਸ਼ ਕਰਦਾ ਹੈ ਤਾਂ ਕੋਈ ਬੜੀ ਗੱਲ ਹੀ ਮਨ ਖੁਸ਼ ਕਰਨਾ ਚਾਹੀਦਾ ਹੈ ਬਾਕੀ ਨਤੀਜੇ ਤਾਂ ਆਏ ਜਾਣਾ ਜਿਹਦੇ ਨੂੰ ਵੋਟਾਂ ਪੈਣੀਆਂ ਸਾਰਿਆਂ ਨੇ ਦੇਖ ਲੈਣਾ ਉਹ ਕਹਿੰਦੇ ਹੁੰਦੇ ਚੰਨ ਚੜ੍ਹਦਾ ਦੁਨੀਆ ਦੇਖਦੀ ਹੈ ਜਿਹਦੇ ਨਤੀਜਾ ਆਏਗਾ ਪਤਾ ਲੱਗ ਜਾਏਗਾ ਇਹ 13 1 0 ਕਹਿੰਦੇ ਨਾ ਇਹ ਉਲਟਾ ਵੀ ਹੋ ਸਕਦਾ ਕਿ 13 ਦੀਆਂ 13 ਕਾਂਗਰਸ ਨੂੰ ਮਿਲ ਜਾਣ ਤੇ ਦੂਜੇ ਪਾਸੇ 0 ਹੋ ਜਾਏ ਜਨਤਾ ਦੇ ਵਿੱਚ ਕਿਹ ਵੀ ਭ੍ਰਮ ਬਣਾਇਆ ਹੈ ਜਿਹੜਾ ਕਿ ਪੰਜਾਬ ਨੂੰ ਛੱਡ ਕੇ ਬਾਹਰਲੇ ਪਾਸੇ ਆਮ ਆਦਮੀ ਪਾਰਟੀ ਚਾਹੇ ਹੋਵੇ ਚਾਹੇ ਕਾਂਗਰਸ ਪਾਰਟੀ ਹੋਵੇ ਇੰਡੀਆ ਗੱਟ ਜੋੜ ਦੇ ਵਿੱਚ ਇੱਕ ਹੈਗੇ ਨੇ ਪਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਉਸ ਚੀਜ਼ ਦਾ ਖਮਿਆਜਾ ਜਿਹੜਾ ਪਗਤ ਨਾ ਕੋਈ ਨਵੀਂ ਗੱਲ ਨਹੀਂ ਅਸੀਂ ਕੇਰਲਾ ਦੇ ਵਿੱਚ ਵੀ ਸਾਡਾ ਐਸਾ ਸਿਸਟਮ ਹੈ ਕਿ ਕੇਰਲਾ ਦੇ ਵਿੱਚ ਅਸੀਂ ਆਹਮਣੇ ਸਾਹਮਣੇ ਲੜਦੇ ਹਾਂ ਲੇਕਿਨ ਦਿੱਲੀ 'ਚ ਇਕੱਠੇ ਹਾਂ ਪੰਜਾਬ ਦੇ ਵਿੱਚ ਵੀ ਅਸੀਂ ਆਹਮਣੇ ਸਾਹਮਣੇ ਲੜਦੇ ਹਾਂ ਦਿੱਲੀ 'ਚ ਅਸੀਂ ਇਕੱਠੇ ਹਾਂ ਅਸੀਂ ਪਿਛਲੀ ਅਸੈਂਬਲੀ ਜਿਹੜੀ ਆਹਮਣੇ ਸਾਹਮਣੇ ਲੜੀ ਹੈ ਔਰ ਸਾਨੂੰ ਜਿਹੜੀਆਂ 17 18 ਸੀਟਾਂ ਇਹ ਤੁਸੀਂ ਪੰਜਾਬ ਚ اپੋਜੀਸ਼ਨ ਦਾ ਰੋਲ ਨਿਭਾਓਗੇ ਇਹ ਜਿੱਥੇ ਸਰਕਾਰ ਗਲਤ ਹੋਊਗੀ ਉਹਦੀ ਨੁਕਤਾਚੀਨੀ ਕਰੋਗੇ ਜਿੱਥੇ ਸਰਕਾਰ ਰਾਹ ਤੋਂ ਭਟਕੇਗੀ ਉਹਨੂੰ ਰਾਹੇ ਲਿਆਉਣ ਵਾਸਤੇ ਜੋ ਯਤਨ ਕਰਨਾ ਚਾਹੀਦਾ ਉਹ ਯਤਨ ਕਰੋਗੇ ਇਸ ਗੱਲ ਸੀ ਕਰ ਰਹੇ ਆਂ ਦਲ ਬਦਲ ਦੀ ਰਾਜਨੀਤੀ ਵੀ ਲਗਾਤਾਰ ਚੱਲ ਰਹੀ ਹੈ ਬਿੱਟੂ ਜੀ ਵੀ ਜਿਹੜੇ ਨੇ ਬੀਜੇਪੀ ਚੱਲ ਜਾ ਚੁੱਕੇ ਨੇ ਤੇ ਉਹਨਾਂ ਦੇ ਵਿਰੋਧ ਦੇ ਵਿੱਚ ਉੱਥੇ ਜਿਹੜੇ ਆਪਣਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪੰਜਾਬ ਪ੍ਰਧਾਨ ਆਪਣਾ ਰਾਜਾ ਵੜਿੰਗ ਜੀ ਜਿਹੜੇ ਚੋਣ ਲੜ ਰਹੇ ਨੇ ਉਸ ਚੀਜ਼ ਨੂੰ ਤੁਸੀਂ ਕੀ ਦੇਖਦੇ ਹੋ ਕਿਵੇਂ ਫੈਕਟ ਉੱਥੇ ਚੱਲ ਰਿਹਾ ਸੀ ਬਹੁਤ اچھی ਲੜਾਈ ਹੈ ਸਾਡੇ ਜਿਹੜੇ ਸੂਬਾ ਪ੍ਰਧਾਨ ਹੈ ਉਹ ਉਥੋਂ ਲੜ ਰਹੇ ਹੈ ਔਰ ਸਾਡਾ ਸੂਬਾ ਪ੍ਰਧਾਨ ਜਿਹੜੇ ਹੈ ਇਹ ਬੜੇ ਹੀ ਸਮਝਦਾਰ ਬੜੇ ਹਿੰਮਤ ਵਾਲੇ ਬੜੇ ਦਲੇਰੀ ਵਾਲੇ ਔਰ ਬੜੇ ਮਿਹਨਤੀ ਜਿਹੜੇ ਹੈ ਸਾਡੇ ਸੂਬਾ ਪ੍ਰਧਾਨ ਹੈ ਉਹਨਾਂ ਨੇ ਪਿਛਲੇ 2 ਸਾਲ ਦੇ ਅੰਦਰ ਉਨ੍ਹਾਂ ਨੇ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਜੋੜੀ ਨੇ ਰਲ ਕੇ ਕਾਂਗਰਸ ਨੂੰ ਪੰਜਾਬ 'ਚ ਖੜਾ ਕੀਤਾ ਹੈ ਔਰ ਉਹਦੇ ਨਤੀਜੇ ਜਿਹੜੇ ਆ ਉਹ ਇਸ ਲੋਕ ਸਭਾ 'ਚ ਆਣਗੇ ਔਰ ਰਾਜਾ ਬੜਿੰਗ ਵੀ ਹਰ ਹਿੱਲੇ ਲੁਧਿਆਣੇ ਤੋਂ ਚੋਣ ਜਿੱਤਣਗੇ ਠਾਨਕੋਟਸ ਪਹੁੰਚੇ ਗੁਰਦਾਸਪੁਰ ਹਲਕਾ ਜਿਹੜਾ ਜਿੰਨਾ ਵੀ ਹੈਗਾ ਲੋਕ ਸਭਾ ਹਲਕਾ ਸਾਰਾ ਬਾਰਡਰ ਏਰੀਆ ਪੈਂਦਾ ਤੇ ਨਸ਼ੇ ਦੀ ਜਿਹੜੀ ਕਾਫੀ ਸਪਲਾਈ ਆ ਬਾਰਡਰ ਏਰੀਆ ਦੇ ਵਿੱਚ ਹੁੰਦੀ ਆ ਹਰ ਵਾਰੀ ਸੱਤਾਧਾਰੀ ਸਰਕਾਰ ਹੋਵੇ ਚਾਹੇ ਕੋਈ ਵੀ ਇਲੈਕਸ਼ਨਸ ਹੋਣ ਉਹਦੇ ਵਿੱਚ ਪਾਰਟੀਆਂ ਵੱਲੋਂ ਵਾਅਦੇ ਕੀਤੇ ਜਾਂਦੇ ਕਿ ਜਦੋਂ ਸੱਤਾ ਦੇ ਵਿੱਚ ਆਵਾਂਗੇ ਨਸ਼ੇ ਨੂੰ ਮੁਕਾਵਾਂਗੇ ਪਰ ਨਸ਼ਾ ਜਿਉਂਦਾ ਤਿਉਹ ਹੀ ਰਹਿੰਦਾ ਉਸ ਦਿਨ ਤੁਸੀਂ ਕਿਦਾਂ ਦੇਖਦੇ ਹੋ ਸਿਰਫ ਵਾਅਦੇ ਰਹਿੰਦੇ ਨੇ ਦੇਖੋ ਅਸੀਂ ਨਸ਼ੇ ਖਤਮ ਨਹੀਂ ਕਰ ਸਕੇ ਅਸੀਂ ਨਸ਼ਿਆਂ ਦਾ ਲੱਕ ਤੋੜਿਆ ਅਸੀਂ ਨਸ਼ਿਆਂ ਦਾ ਲੱਕ ਤੋੜਿਆ ਪਰ ਲੋਕਾਂ ਨੇ ਫੇਰ ਵੀ ਸਾਨੂੰ ਰਿਜੈਕਟ ਕਰਕੇ ਸਾਨੂੰ ਘ ਇਹ ਜਿਨ੍ਹਾਂ ਨੇ ਸਰਕਾਰ ਬਣਾਈ ਹੈ ਇਹਨਾਂ ਨੇ ਵਚਨ ਕੀਤਾ ਸੀ ਪੰਜਾਬੀਆਂ ਨਾਲ ਕਿ ਅਸੀਂ ਇਹ ਜਿਹੜਾ ਹੈਗਾ ਨਸ਼ਾ ਇਹਨੂੰ ਖਤਮ ਕਰਾਂਗੇ ਲੇਕਿਨ ਇਹਨਾਂ ਦੇ ਰਾਜ ਚ ਹੁਣ ਨਸ਼ੇ ਵਿਕਦੇ ਨਹੀਂ ਹੁਣ ਨਸ਼ਿਆਂ ਦੀ ਹੋਮ ਡਿਲੀਵਰੀ ਹੈ ਤੁਸੀਂ ਟੈਲੀਫੋਨ ਕਰੋ ਤੁਹਾਡੇ ਘਰੇ ਆ ਜਾਏਗਾ ਜੇਕਰ ਗੱਲ ਤੁਹਾਡੀ ਸਰਕਾਰ ਦੀ ਵੀ ਕੀਤੀ ਜਾਵੇ ਪਿਛਲੇ ਸਮੇਂ ਦੀ ਤਾਂ ਤੁਹਾਡੇ ਕੈਪਟਨ ਸਾਹਿਬ ਸੀ ਕਿ ਜਦੋਂ ਆਪਣਾ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਗੁਟਖਾ ਸਾਹਿਬ ਦੀ ਸੌਂ ਖਾਦੀ ਸੀ ਕਿ ਨਸ਼ਾ ਖਤਮ ਕਰੇ ਸਵਾਲ ਪੁੱਛਣਾ ਸੀ ਮੈਂ ਐਸੇ ਕਰਕੇ ਜਵਾਬ ਤੁਹਾਨੂੰ ਪਹਿਲਾਂ ਦੇ ਦਿੱਤਾ ਮੈਨੂੰ ਪਤਾ ਸੀ ਮੈਂ ਤੁਹਾਨੂੰ ਕਿਹਾ ਆ ਕਿ ਅਸੀਂ ਨਸ਼ਿਆਂ ਦਾ ਲੱਕ ਤੋੜਿਆ ਆ ਅਸੀਂ ਨਸ਼ਿਆਂ ਦਾ ਲੱਕ ਤੋੜਿਆ ਅਸੀਂ ਖਤਮ ਨਹੀਂ ਕਰ ਸਕੇ ਜੇ ਅਸੀਂ ਖਤਮ ਨਹੀਂ ਕੀਤਾ ਲੋਕਾਂ ਨੇ ਸਾਨੂੰ ਰਿਜੈਕਟ ਕਰਤਾ ਲੋਕਾਂ ਨੇ ਸਾਨੂੰ ਘਰ ਬਿਠਾ ਦਿੱਤਾ ਇਹ ਕਹਿੰਦੇ ਸੀ ਅਸੀਂ 100% ਖਤਮ ਕਰਾਂਗੇ لیکن ਇਹਨਾਂ ਦੇ ਟਾਈਮ 'ਚ ਖਤਮ ਤਾਂ ਕੀ ਕਰਨਾ ਸੀ ਹੁਣ ਹੋਮ ਡਿਲੀਵਰੀ ਹੈ ਤੁਹਾਡੇ ਪਟਾਨਕੋਟ 'ਚ ਵੀ ਹੋਣੀ ਹੈ ਕਿ ਫੋਨ ਕਰੋ ਘਰ ਮਾਲ ਮੰਗਾ ਲਓ ਜਿੰਨਾ ਚਾਹੀਦਾ ਉਨਾ ਮੰਗਾ ਲਓ ਜਿੱਥੇ ਚਾਹੀਦਾ ਉੱਥੇ ਮੰਗਾ ਲਓ ਇਹ ਸਾਰੇ ਪੰਜਾਬ ਦਾ ਵਰਤਾਰਾ ਹੈ ਇਸ ਵੇਲੇ ਪੰਜਾਬ ਬੁਰੀ ਤਰ੍ਹਾਂ ਨਸ਼ਿਆਂ ਦੀ ਲਪੇਟ ਵਿੱਚ ਆਇਆ ਹੋਇਆ ਕਿਸ ਦੀ ਨਗਲੇਜੈਂਸੀ ਦੇਖਦੇ ਹੋ ਤੁਸੀਂ ਇਸ ਪਿੱਛੇ ਪ੍ਰਸ਼ਾਸਨ ਦੀ ਦੇਖਦੇ ਹੋ ਸਰਕਾਰ ਸੂਬਾ ਸਰਕਾਰ ਸੂਬਾ ਸਰਕਾਰ ਸਟੇਟ ਗਵਰਨਮੈਂਟ ਬਾਕੀ ਦਾ ਸਾਰਾ ਜਿਹੜਾ ਪੈਰਾਫਰਨਿਲੀਆ ਹੈ ਉਹਨੇ ਸਟੇਟ ਗਵਰਨਮੈਂਟ ਦੇ ਥੱਲੇ ਚੱਲਣਾ ਹੁੰਦਾ ਪਰ ਲਗਾਤਾਰ ਜਿਹੜੇ ਕੀ ਕਤਲਿਆਂ ਵੀ ਪੰਜਾਬ ਦੇ ਵਿੱਚ ਹੋ ਰਹੇ ਨੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਜੋ ਅਸੀਂ ਕਹਿ ਕੇ ਹਟਿਆ ਹੁਣ ਇਹ ਕਿ ਬਹੁਤ ਬੁਰਾ ਹਾਲ ਹੈ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਇਹ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਰੰਗਦਾਰੀ ਦੇ ਜਿਹੜੇ ਕਤਲ ਹੈ ਤੇ ਸੁਪਾਰੀ ਦੇ ਜਿਹੜੇ ਕਤਲ ਹੈ ਇਹ ਹੁਣ ਸ਼ੁਰੂ ਹੋਇਆ ਪੰਜਾਬ 'ਚ ਕਦੇ ਨਹੀਂ ਸੀ ਇਹ ਬਿਹਾਰ 'ਚ ਸੀ ਯੂਪੀ 'ਚ ਸੀ ਲੇਕਿਨ ਹੁਣ ਪੰਜਾਬ 'ਚ ਵੀ ਸ਼ੁਰੂ ਹੈ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਇੱਕ ਪਾਸੇ ਡਿਪਟੀ ਸੀਐਮ ਨੇ ਠੀਕ ਹੈ ਜੀ ਪੂਰਾ ਇੱਕ ਪਾਸੇ ਪੁਰਵਜਿਤੀ ਸਪੀਕਰ ਨੇ ਤੇ ਦੂਸਰੇ ਪਾਸੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਐਮਐਲਏ ਨੇ ਬਟਾੜਾ ਤੋਂ ਤੇ ਤੀਸਰੇ ਪਾਸੇ ਅਗਰਲੀ ਦਲ ਤੋਂ ਗੱਲ ਕੀਤੀ ਜਾਵੇ ਤਾਂ ਦਲਜੀਤ ਚੀਮਾ ਜੀ ਨੇ ਤੁਸੀਂ ਕੀ ਦੇਖਦੇ ਹੋ ਕੋਈ ਇਫੈਕਟ ਪੈਗਾ ਕਿਉਂਕਿ ਸਾਰੇ ਸਾਰੇ ਜਿਹੜੇ ਕੈਂਡੀਡੇਟ ਨੇ ਲੋਕਲ ਨੇ ਇਸ ਵਾਰ ਕਿਉਂਕਿ ਸੈਲੀਬ੍ਰਿਟੀ ਸੀਟ ਮੰਨੀ ਜਾਂਦੀ ਗੁਰਦਾਸ ਵੇਖੋ ਵੇਖੋ ਮੈਂ ਕੈਂਡੀਡੇਟਸ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਸਾਰੇ ਹੀ ਚੰਗੇ ਨੇ ਸਾਰੇ ਹੀ ਚੰਗੇ ਨੇ ਪਰ ਸੁਖਜਿੰਦਰ ਰੰਧਾਵਾ ਦਾ ਕਿਸੇ ਵੀ ਪਾਸੇ ਕਿਸੇ ਵੀ ਤਰ੍ਹਾਂ ਕੋਈ ਮੁਕਾਬਲਾ ਨਹੀਂ ਉਹ ਟੋਲੇਸਟ ਲੀਡਰ ਇਹਨਾਂ ਸਾਰਿਆਂ ਦੇ ਵਿੱਚੋਂ ਵੱਡੇ ਲੀਡਰ ਹੈ ਸਾਬਕਾ ਡਿਪਟੀ ਚੀਫ ਮਿਨਿਸਟਰ ਹੈ ਉਹਨਾਂ ਦੇ ਪਰਿਵਾਰ ਦੀ ਦੇਣ ਹੈ ਉਹਨਾਂ ਦੇ ਪਿਤਾ ਜੀ ਦੀ ਦੇਣ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣਾ ਸਾਰਾ ਜੀਵਨ ਲਾ ਦਿੱਤਾ ਇੱਕ ਕਮਿਟਿਡ ਤਕਸਾਲੀ ਕਾਂਗਰਸੀ ਹੈ ਜਿਹੜੇ ਕਿਸੇ ਵੀ ਸੂਰਤ ਸੱਜੇ ਕਦੇ ਨਹੀਂ ਹੋ ਸਕਦੇ ਇਸ ਕਰਕੇ ਸਾਨੂੰ ਕੋਈ ਭਰਮ ਭਲੇਖਾ ਨਹੀਂ ਪਠਾਨਕੋਟ ਦੇ ਲੋਕ ਗਰਦਾਸਪੁਰ ਦੇ ਲੋਕ ਲਾਜ਼ਮ ਤੌਰ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਅਸ਼ੀਰਵਾਦ ਦੇਣਗੇ ਠੀਕ ਹੈ ਧੰਨਵਾਦ